ਕ ਖਾਲਸਾ ਵਾਇਗੁਰ ਜੀ ਕੀ ਫਤਿਹ ਪੰਜਾਬ ਕੇ ਸ੍ਰੀ ਦਰਸ਼ਨ ਟੀਵੀ ਦੇਖ ਰਹੇ ਦਰਸ਼ਕਾਂ ਦਾ ਮੈਂ ਕਵਿਸ਼ਾ ਅਰੋੜਾ ਬਹੁਤ-ਬਹੁਤ ਸਵਾਗਤ ਕਰਨੀ ਹੈ ਦਰਸ਼ਕੋ ਅੱਜ ਤੁਹਾਨੂੰ ਇੱਕ ਐਸੀ ਖਾਸ ਸ਼ਖਸੀਅਤ ਦੇ ਨਾਲ ਮਿਲਾਨ ਜਾ ਰਹੇ ਹਾਂ ਜਿਨ੍ਹਾਂ ਨੇ ਨਾ ਸਮੇਂ ਵੇਖਿਆ ਤੇ ਨਾ ਹੀ ਆਪਣੀ ਉਮਰ ਵੇਖੀ ਨਾ ਹੀ ਦੂਰੀ ਵੇਖੀ ਤੇ ਨਾ ਹੀ ਲੰਬਾ ਪੈਂਡਾ ਵੇਖਿਆ ਮਗਰ ਉਹਨਾਂ ਨੇ ਜੋ ਸੋਚਿਆ ਜੋ ਠਾਨਿਆ ਉਹਨੂੰ ਪੂਰਾ ਕੀਤਾ 37 ਦਿਨਾਂ ਦੀ ਆਪਣੀ ਯਾਤਰਾ ਵਿੱਚ ਕੀ ਕੀ ਉਹਨਾਂ ਨੂੰ ਮੁਸ਼ਕਿਲਾਂ ਆਈਆਂ ਕਿਸ ਤਰ੍ਹਾਂ ਨਾਲ ਉਹਨਾਂ ਨੇ ਆਪਣੀ 37 ਦਿਨਾਂ ਦੀ ਸਾਈਕਲ ਤੇ ਯਾਤਰਾ ਕੀਤੀ ਤਦ ਤਹ ਜੂਰ ਸਾਹਿਬ ਤੋਂ ਉਹਨਾਂ ਦੇ ਨਾਲ ਗੱਲ ਕਰਨਿਆ ਮੰਗਲ ਸਿੰਘ ਜੀ ਸਰਦਾਰ ਮੰਗਲ ਸਿੰਘ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਦਰਸ਼ਨ ਟੀਵੀ ਤੇ ਮਿਹਰਬਾਨੀ ਮਿਹਰਬਾਨੀ ਅੰਦਰ ਨਾਲ ਗੱਲਬਾਤ ਕਰਨਾ ਚਾਹਾਂਗੇ ਬਹੁਤ ਹੀ ਵਧੀਆ ਲੱਗਾ ਜਦੋਂ ਸਾਨੂੰ ਪਤਾ ਲੱਗਾ ਕਿ 37 ਦਿਨਾਂ ਦੀ ਤੁਸੀਂ ਯਾਤਰਾ ਕੀਤੀ ਇਸੇ ਸਾਈਕਲ ਤੇ ਔਰ ਤੁਸੀਂ ਲਗਾਤਾਰ ਜਿਹੜੀਆਂ ਯਾਤਰਾਵਾਂ ਨੇ ਆਪਣੇ ਪੰਜਾਬ ਨੂੰ ਨਸ਼ਿਆਂ ਦੀ ਗ੍ਰਸਤ ਚੋਂ ਕੈਸਾ ਕਰਨ ਆ ਮੁਕਤ ਕਰਾਉਣ ਲਈ ਕਾਫੀ ਲੰਬੇ ਸਮੇਂ ਤੋਂ ਆਪਣੀ ਜਿਹੜੀ ਹੈਗੀ ਹੈ ਜੀ ਜਾਣ ਨਾਲ ਤੁਸੀਂ ਆਪਣੀ ਮਿਹਨਤ ਕਰ ਰਹੇ ਹੋ ਜੀ ਤੋੜ ਆਪਣੀ ਮਿਹਨਤ ਕਰ ਰਹੇ ਹੋ ਤੇ ਬਹੁਤ ਵਧੀਆ ਲੱਗਾ ਜਦੋਂ ਅਸੀਂ ਸੁਣਿਆ ਕਿ ਤੁਸੀਂ ਤੱਕ ਤ ਹਜੂਰ ਸਾਹਿਬ ਪਹੁੰਚੇ ਔਰ ਉੱਥੇ ਜਾ ਕੇ ਤੁਸੀਂ ਅਰਦਾਸ ਕੀਤੀ ਹਾਂਜੀ ਮੈਂ ਇਹ ਸੈਂਤੀ ਦਿਨ ਦੇ ਵਿੱਚ ਮੈਂ 15 ਮਾਰਚ ਨੂੰ ਤੁਰਿਆ ਸੀ ਜੀ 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 ਤੇ 20 ਅਪ੍ਰੈਲ ਨੂੰ ਮੈਂ ਵਾਪਸ ਆਇਆ ਤੇ ਜੀ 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 ਤੇ ਰਸਤੇ 'ਚ ਮੁਸ਼ਕਲ ਤੇ ਕੋਈ ਖਾਸ ਨਹੀਂ ਆਈ ਜੀ ਜੀ ਪਰ ਇਹ ਵੀ ਇੱਥੋਂ ਦਾ ਵਾਤਾਵਰਨ ਤੇ ਬਾਹਰ ਦਾ ਅੱਗੇ ਦਾ ਜਿਹੜਾ ਸੀ ਉਹ ਇਹ ਧੁੱਪ ਵਗੈਰਾ ਜਾਂ ਹਵਾ ਵਗੈਰਾ ਜਾਂ ਪਹਾੜੀਆਂ ਬਹੁਤ ਸੀ ਉੱਚੀ ਨੀਵੀਂ ਜਗ੍ਹਾ ਬਹੁਤ ਸੀ ਜੀ ਤੇ ਉਥੇ ਇਹ ਮੁਸ਼ਕਲ ਆਈ ਪਰ ਪਬਲਿਕ ਵੱਲੋਂ ਜਾਂ ਲੋਕ ਜੋ ਵੀ ਹੈਗਾ ਕਈ ਉਸ ਕਿਸੇ ਪਾਸ ਹਰ ਇੱਕ ਬੰਦੇ ਨੇ ਜਿਹੜੀ ਆ ਉਹ ਹੈਲਪ ਕੀਤੀ ਐ ਨੂੰ ਇੱਕ ਸਾਈਕਲ ਤੇ ਜਾ ਰਹੀ ਸੀ ਇੱਕ ਧਾਰਮਿਕ ਥਾਂ ਤੇ ਜਾ ਰਹੀ ਸੀ ਦੂਜੀ ਗੱਲ ਐ ਏਜ ਨੂੰ ਵੀ ਅਫੈਕਟ ਕਰਦਾ ਅਗਲੇ ਬਜ਼ੁਰਗ ਬਾਬਾ ਜੀ ਕਹਿ ਗਏ ਜਾਂ ਕੁਝ ਕਹਿ ਗਏ ਹਰ ਚੀਜ਼ ਦੀ ਜਿਹੜੀ ਉਹਨਾਂ ਨੇ ਪਾਣੀ ਆ ਕੁਚਾ ਆ ਜਾਂ ਕੋਈ ਖਾਣਾ ਪੀਣਾ ਜਾਂ ਰਹਿਣ ਦਾ ਗੁਰਦੁਆਰੇ ਜਿਹ ਵੇਹ ਮੈਂ ਜ਼ਿਆਦਾ ਰਹਿੰਦਾ ਸੀ ਪਰ ਜ ਹੋਰ ਵੀ ਕਿਤੇ ਮੈਨੂੰ ਰਹਿਣਾ ਪਿਆ ਹੋਟਲ ਟਾਬੇ ਜੇ ਕਿਤੇ ਤੇ ਮੈਨੂੰ ਉਹਨਾਂ ਨੇ ਫ੍ਰੀ ਆਫ ਕਾਸਟ ਹਰ ਚੀਜ਼ ਜਿਹੜੀ ਆ ਉਹ ਪ੍ਰੋਵਾਈਡ ਕੀਤੀ ਮੈ ਦਿੱਤੀ ਜੁ ਉਹਨਾਂ ਨੇ ਕਿਆ ਬਾਤ ਹੈ ਸੋ ਤੁਹਾਡਾ ਤੁਹਾਨੂੰ ਜਾਨਣਾ ਚਾਹਵਾਂਗੇ ਇਹ ਜਿਹੜੀ ਤੁਸੀਂ ਯਾਤਰਾ ਦੀ ਸ਼ੁਰੂਆਤ ਕੀਤੀ ਇਸ ਲਈ ਤੁਹਾਡੇ ਮਨ ਚ ਤੁਸੀਂ ਕੋਈ ਧਿਆਇ ਕੀਤਾ ਸੀ ਜਾਂ ਵੈਸੇ ਹੀ ਤੁਹਾਨੂੰ ਲੱਗਾ ਕਿ ਹੁਣ ਤੁਸੀਂ ਤਖਤ ਹਜੂਰ ਸਾਹਿਬ ਦੀ ਯਾਤਰਾ ਕਰਨੀ ਹੈ ਔਰ ਉਹ ਵੀ ਸਾਈਕਲ ਤੇ ਕਰਨੀ ਹੈ ਹਾਂ ਨਹੀਂ ਇਹ ਇਹ ਵੀ ਇੱਕ ਨਾ ਜੀ ਬਹੁਤ ਵੱਡੀ ਘਟਨਾ ਸੀ ਜੀ ਜੀ ਕਿਉਂਕਿ ਮੈਂ ਕਿਸਾਨ ਮੋਰਚਾ ਲੱਗਾ ਸੀ ਜਿਹੜਾ ਦਿੱਲੀ ਜੀ ਸਿੰਘੂਪੁਰ ਤੇ ਉੱਥੇ ਮੈਂ ਜੇ ਪੋਰਟ ਐ ਮੈਂ ਦੋ ਵਾਰ ਸਾਈਕਲ ਤੇ ਉਹ ਵੈਸੇ ਵੀ ਗਿਆ ਮੈਂ ਪਰ ਉੱਥੇ ਜਿਹੜਾ ਉਹ ਲੱਗਾ ਰਿਹਾ ਸਾਲਕ ਮੋਰਚਾ ਉਹਦੇ ਵਿੱਚ ਮੈਂ 6 ਮਹੀਨੇ ਉੱਥੇ ਰਿਹਾ ਆ ਮੈਂ ਜੀ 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 ਤੇ ਉੱਥੇ ਜਦੋਂ ਮੈਂ ਸਾਈਕਲ ਤੇ ਜਾਂਦਾ ਸੀ ਮੈਨੂੰ ਕਿਸਾਨ ਮੋਰਚਾ ਦੇ ਸਟੇਜ ਤੇ ਸਨਮਾਨਤ ਕਰਦੇ ਸੀ ਜੀ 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 ਤੇ ਬੋਲਣ ਦਾ ਵੀ ਮੌਕਾ ਸਟੇਜ ਤੇ ਦਿੰਦੇ ਸੀ ਵੀ ਤੁਸੀਂ ਵੀ ਦੋ ਦੋ ਚਾਰ ਲੱਖ ਦੱਸੋ ਜੀ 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 ਤੇ ਉੱਥੇ ਮੈਂ ਜਦੋਂ ਫਿਰ ਉੱਥੇ ਮੈਂ ਇਹ ਗੱਲ ਕਹੀ ਸੀ ਵੀ ਮੈਂ ਦੋ ਵਾਰ ਸਾਈਕਲ ਤੇ ਆਇਆ ਜੀ ਤੇ ਅੱਗੇ ਮੇਕਰ ਮੈਂ ਅਗਰਾ ਅਗਰਾ ਗੁਰਦੁਆਰਾ ਸਤਿਏਕ ਬਾਦ ਸਾਹਿਬ ਜੀ ਦਾ ਉੱਥੇ ਮੱਥਾ ਟੇਕ ਆਇਆ ਜੀ ਫਿਰ ਮੈਂ ਅਗਵਾਲੀਅਰ ਬੰਦੀ ਛੋੜ ਗੁਰਦੁਆਰਾ ਸਾਹਿਬ ਉੱਥੇ ਵੀ ਗਿਆ ਜੀ ਕਿਉਂਕਿ ਇਹ ਮੈਂ ਉੱਥੇ ਕਿਹਾ ਸੀ ਵੀ ਮੈਂ ਇਹ ਜੇ ਜਾਨਣਾ ਗੁਰਦੁਆਰਾ ਸਾਹਿਬ ਦੇ ਚ ਇਸ ਇਹੋ ਅਰਦਾਸ ਕਰਦਾ ਜੀ ਕਿ ਜਿਹੜੀ ਸਰਕਾਰ ਆ ਉਹਨੂੰ ਮਾੜੀ-ਮੋਟੀ ਅਕਲਾਬੇ ਕਿਸਾਨਾਂ ਦੀਆਂ ਮੰਗਾਂ ਮੰਨਣ ਤੇ ਕਿਸਾਨ ਆਪੋ ਆਪਣੇ ਘਰਾਂ ਨੂੰ ਜਾਣ ਲੋਕ ਸੌਖੇ ਹੋਣ ਜੀ ਕਿਉਂਕਿ ਉਹ ਕਾਲੇ ਕਾਨੂੰਨ ਜਿਹੜੇ ਸੀ ਉਹ ਜਿਹੜੇ ਸੀ ਉਹ ਕਿਸਾਨਾਂ ਵਾਸਤੇ ਬਹੁਤ ਮਾੜੇ ਸੀ ਜੀ ਤੇ ਉੱਥੇ ਫਿਰ ਮੈਂ ਇਹ ਗੱਲ ਕਹੀ ਵੀ ਜੇ ਮੈਂ ਇਹ ਪ੍ਰਚਾਰ ਕੀਤਾ ਤੇ ਮੈਂ ਉਹ ਯੂ ਸਾ ਵੀ ਸਾਈਕਲ ਤੇ ਜੇ ਸਾਡੀ ਜਿੱਤ ਹੋ ਗਈ ਤੇ ਸ਼ੁਕਰਾਨਾ ਕਰਨ ਜਾਊਗਾ ਹਜੂਰ ਸਾਹਿਬ ਜੀ ਜੀ ਉਹ ਫਿਰ ਥੋੜਾ ਮੈਂ ਥੋੜੀ ਜਿ ਮੈਨੂੰ ਇੱਥੇ ਆ ਕੇ ਸਰਵਿਸ ਮਿਲ ਗਈ ਤੇ ਨੌਕਰੀ ਮਿਲ ਗਈ ਤੇ ਮੈਂ ਉੱਥੇ ਉਹ ਦੇ ਵਿੱਚ ਮੈਂ ਥੋੜਾ ਜਿਹਾ ਬੀਜੀ ਹੋ ਗਿਆ ਮੇਰੇ ਕੋ ਨਹੀਂ ਜਾਇਆ ਗਿਆ ਹੁਣ ਮੈਂ ਥੋੜਾ ਜਿਹਾ ਫਰੀਅ ਹਾਂ ਤੇ ਉਹ ਮੇਰੇ ਦਿਲ ਤੇ ਹੈਗਾ ਸੀ ਮੈਨੂੰ ਜਾਣਾ ਹਜੂਰ ਸਾਹਿਬ ਤੇ ਸ਼ੁਕਰਾਨਾ ਕਰਨ ਜਾਣਾ ਉੱਥੇ ਮੈਂ ਸ਼ੁਕਰਾਨਾ ਕਰਨ ਗਿਆ ਉੱਥੇ ਜਾ ਕੇ ਮੈਂ ਜਿਹੜੀ ਅਰਦਾਸ ਵੀ ਕਰਵਾਈ ਹੈ ਜੀ ਤੇ ਇਹੋ ਕਰਾਈ ਆ ਵੀ ਜਿਹੜੀ ਸਰਬੱਤ ਦੇ ਭਲੇ ਲਈ ਜਾਏ ਜਿਹੜਾ ਇਹ ਕਿਸਾਨ ਮੋਰਚੇ ਦੀ ਜਿੱਤ ਦਾ ਸ਼ੁਕਰਾਨਾ ਜੀ ਜਾਂ ਜਿਹੜਾ ਸੀ ਉਹ ਤੀਜੀ ਗੱਲ ਵੀ ਨਸ਼ਿਆਂ ਵਾਸਤੇ ਵੀ ਥੋੜਾ ਬਹੁਤਾ ਹੈਗਾ ਸੀ ਉਹ ਵੀ ਮੈਂ ਨਾਲ ਇਹ ਐਡ ਕੀਤਾ ਸੀ ਕਿਉਂਕਿ ਨਸ਼ਿਆਂ ਦੇ ਜਿਹੜੇ ਉਹ ਵੀ ਇੱਕ ਬੜਾ ਵੱਡਾ ਕੋੜ ਸੀ ਮਹਾਰਾਜ ਸਰਕਾਰਾਂ ਚ ਨਹੀਂ ਕਰਦੇ ਤੇ ਰੱਬ ਹੀ ਮਹਾਰਾਜੀ ਦੂਜੇ oven ਦੇ ਸੰਗ ਉਹ ਵੀ ਕੋਸ਼ਿਸ਼ ਨਾ ਕੋ ਤੇ ਇਹ ਹੈਲਪ ਕਰਨ ਤੇ ਪੰਜਾਬ ਜਿਹੜਾ ਨਸ਼ਿਆਂ ਤੋਂ ਬਚੇ ਇਹ ਵੀ ਮਨ ਚ ਵਿਚਾਰ ਆਇਆ ਸੀ ਸੋ ਇਹ ਨਸ਼ਾ ਖਿਲਾਫ ਜਿਹੜੀ ਤੁਸੀਂ ਮੁਹਿੰਮ ਚਲਾਈ ਸੀ ਇਹ ਕਿਦੋਂ ਤੋਂ ਚਲਾਈ ਸੀ ਕਿਦੋਂ ਤੁਹਾਨੂੰ ਲੱਗਾ ਕਿ ਸਾਈਕਲ ਤੇ ਜਾ ਕੇ ਆਪਣੀ ਜਿਹੜੀ ਅਰਦਾਸ ਕਰੋਗੇ ਤਾਂ ਵਾਹਿਗੁਰੂ ਜੀ ਜ਼ਰੂਰ ਸੁਣਨਗੇ ਕਿਦੋਂ ਤੋਂ ਸ਼ੁਰੂ ਕੀਤੀ ਹੈ ਤੁਸੀਂ ਆਪਣਾ ਉਪਰਾਲਾ ਇਹ 2014 ਚ ਨਾ ਜੀ ਮੈਂ ਉਦੋਂ ਇਹ ਨਸ਼ਿਆਂ ਦਾ ਬਹੁਤ ਜ਼ਿਆਦਾ ਕੋੜ ਸੀ ਜੀ ਜੀ ਇਥੋਂ ਤੱਕ ਹੀ ਕਿ ਜਿਹੜੀ ਉਹ ਅਕਾਲੀ ਸਰਕਾਰ ਸੀ ਉਹਨੇ ਆਪਣੇ ਮੰਤਰੀਆਂ ਤੇ ਜਿਹੜਾ ਕੇਸ ਰਜਿਸਟਰਡ ਕਰਾਉਣਾ ਪਿਆ ਸੀ ਉਹਨਾਂ ਨੂੰ ਜੀ ਇੰਨਾ ਜਿਹੜਾ ਸੀ ਉਹ ਵਾਰ ਦੇ ਹਰ ਲੋਕ ਬੰਦਾ ਸੋਦਾ ਅਸੀਂ ਵੀ bade mote ਜਿਹੜੇ ਆ ਸੋਚਣੇ ਕਿਉਂਕਿ ਮੈਂ ਪੰਜਾਬ ਟੂਰਿਜ਼ਮ ਦੇ ਵਿੱਚ ਕੰਮ ਕੀਤਾ ਤੇ ਉੱਥੇ ਵੀ ਮੈਂ ਪੰਜਾਬ ਦਾ ਪ੍ਰਧਾਨ ਰਿਆ ਜੀ ਬਾਕੀ ਹੋਰ ਵੀ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਲਗਾਤਾਰ ਇਥੇ ਹਾਊਸਿੰਗ ਬੋਰਡ ਦਾ ਉੱਥੇ ਵੀ ਕੰਮ ਕੀਤਾ ਜੀ ਮੈਂਬਰ ਵੀ ਰਿਆ ਉੱਥੋਂ ਦਾ ਮੈਂ ਸੈਕਟਰੀ ਵੀ ਰਿਆ ਹੁਣ ਮੈਂ ਪ੍ਰਧਾਨ ਨੇ ਉੱਥੋਂ ਦਾ ਜਿਵੇਂ ਜਲਾ ਲੋਕਾਂ ਨੇ ਬਣਾਇਆ ਉਹ ਇਹ ਮੰਨ ਚ ਹੈਗਾ ਸੀ ਵੀ ਇਹ ਗੇ ਬੜਾ ਵੱਡਾ ਕੋੜ ਹੈ ਜੀ ਇਹ ਦੇ ਵਾਤੇ ਕੋਈ ਨਾ ਕੀਤਾ ਜਾਵੇ ਉਦੋਂ ਫਿਰ ਮੈਂ ਨਾ ਜੀ ਇਹੋ ਪ੍ਰਾਲਾ ਕੀਤਾ ਸੀ ਇੱਕ ਤੇ ਮੈਂ ਇਹ 2014 ਚ ਤਿੰਨ ਤਖਤ ਜਿਹੜੇ ਸੀ ਸਿੱਖ ਤਖਤ ਜਿਹੜੇ ਸੀ ਅਕਾਲ ਤਖਤ ਸਾਹਿਬ ਜੀ ਤੇ ਅਨੰਦਪੁਰ ਸਾਹਿਬ ਤੇ ਦਰਬੰਧਾ ਸਾਹਿਬ ਉੱਥੇ ਮੱਥਾ ਟੇਕਣ ਗਿਆ ਸੀ ਮੈਂ ਸਾਈਕਲ ਤੇ ਮੇਰਾ ਮੰਦਾ ਵਿਚਾਰ ਸੀ ਵੀ ਉੱਥੇ ਤੀਜਾ ਜਿਹੜੇ ਵੱਡੇ ਸਾਡੇ ਜਿਹੜੇ ਸਮਾਰਕ ਸੀ ਜੀ ਜਿਵੇਂ ਜੱਲਿਆਂ ਦੇ ਬਾਗ ਤੋਂ ਮੈਂ ਸ਼ੁਰੂ ਕੀਤੀ ਸੀ ਉਸ ਟਾਈਮ ਯਾਤਰਾ ਜਿਹੜੀ ਸੀ ਜੱਲਿਆਂ ਵਾਲੇ ਬਾਗ ਗਿਆ ਸੀ ਭਗਤ ਜਿਹੜਾ ਭਗਤ ਸਿੰਘ ਦੇ ਜਿਹੜਾ ਖਟਖਟ ਕਲਾਂ ਉੱਥੇ ਗਿਆ ਸੀ ਜੀ ਤੇ ਜਿਹੜਾ ਮੈਂ ਫਿਰ ਫਿਰੋਜ਼ਪੁਰ ਜਿਹੜਾ ਸੀ ਆਪਣੇ ਹਸੈਨੀ ਵਾਲਾ ਇਹ ਤਿੰਨ ਜਿਹੜੇ ਸੀ ਇਹਨਾਂ ਦਾ ਵੀ ਮੇਰਾ ਮਨ ਸੀ ਕਿ ਤਿੰਨ ਜਿਹੜੇ ਜਗ੍ਹਾ ਵਾ ਧਾਰਮਿਕ ਜਗ੍ਹਾ ਤੇ ਤਿੰਨ ਦੂਜੀਆਂ ਜਗ੍ਹਾ ਜਿਹੜੀਆਂ ਸਾਡੀਆਂ ਜਿਹੜੀਆਂ ਸਾਡੀਆਂ ਸੋਸ਼ਲ ਬਹੁਤ ਵੱਡੀਆਂ ਜਗ੍ਹਾ ਨੇ ਸਾਡੇ ਲੋਕਾਂ ਦੇ ਵਾਸਤੇ ਚਾਨਣ ਮਨਾਰਾ ਕਿ ਉੱਥੇ ਵੀ ਜਾ ਕੇ ਅਰਦਾਸ ਕੀਤੀ ਜਾਵੇ ਮੱਥਾ ਟੇਕਿਆ ਜਾਵੇ ਉਹ ਤਾਂ ਮੈਂ ਇਹ ਗਿਆ ਸੀ ਮੈਂ 15 ਚ ਵੀ ਗਿਆ ਜੀ 15 ਚ ਵੀ ਇਹੋ ਸਾਈਕਲ ਤੇ ਇਹੋ ਲੈ ਕੇ ਨਾ ਮੈਂ ਬੁਲੇਟ ਲੈ ਕੇ ਨਸ਼ਿਆਂ ਦੇ ਖਿਲਾਫ ਕਰਦਾ ਨਿਆ ਬਾਕੀ ਹੋਰ ਵੀ ਕਿਤੇ ਵੀ ਜਾਵਾਂ ਜੇ ਉੱਥੇ ਇਹ ਨਸ਼ਿਆਂ ਬਾਰੇ ਗੱਲ ਕਰਦਾ ਨਿਆ ਵੀ ਇਹ ਨਸ਼ੇ ਜਿਹੜੇ ਆ ਇਹ ਜਿਹੜੀ ਹੈ ਇਹ ਸਰਕਾਰਾਂ ਨਾਲ ਵੇਚਣ ਹਾਂ ਸਰਕਾਰਾਂ ਫੜਨ ਵਾਸਤੇ ਨਸ਼ੇ ਵਾਸਤੇ ਹੁੰਦੀਆਂ ਕਿ ਵੇਚਣ ਵਾਸਤੇ ਹੁੰਦੀਆਂ ਇਹ ਵੀ ਮੈਂ ਡਰਗ ਤੇ ਡਰਗ ਮਾਫੀਆ ਦੋਹਾਂ ਦਾ ਜਿਹੜਾ ਸੀ ਵਿਰੋਧ ਕੀਤਾ ਸੀ ਇਕੱਲੇ ਨੇ ਮੈਂ ਗਿਆ ਸੀ ਤੇ ਇਕੱਲੇ ਨੇ ਮੈਂ ਉਹ ਟਾਈਮ ਮੈਂ ਜਿਹੜਾ ਕੀਤਾ ਸੀ ਹੁਣ ਤੱਕ ਵੀ ਜਿਹੜਾ ਇਹੋ ਮਨ ਦੇ ਵਿੱਚ ਹੈਗਾ ਵੀ ਇਹ ਜਿਹੜਾ ਨਸ਼ਾ ਜਿਹੜਾ ਇਹ ਪੰਜਾਬ ਤੋਂ ਖਤਮ ਹੋਵੇ ਪੰਜਾਬ ਫੇਰ ਜਿਵੇਂ ਸਰਕਾਰ ਦੇ ਕਹਿੰਦੀ ਰੰਗਲਾ ਪੰਜਾਬ ਬਣੇ ਇਹ ਰੰਗਲਾ ਪੰਜਾਬ ਬਣੇ ਜਿਹੜੇ ਬਾਹਰ ਨੂੰ ਲੋਕ ਭੱਜੇ ਜਾਂਦੇ ਵਿਚਾਰੇ ਮੈਂ ਦੁਖੀ ਹੋ ਕੇ ਜਾਂਦੇ ਆ ਇੰਨੀ ਹੈਗਾ ਕੋਈ ਕਿਉਂਕਿ ਇਹ ਪਲਾਨ ਜਿਹੜਾ ਇਦਾਂ ਦਾ ਹੁੰਦਾ ਉਦੋਂ ਉਦੋਂ ਹੁੰਦਾ ਜੇ ਸਰਕਾਰਾਂ ਮਾੜੀਆਂ ਹੋਣ ਜਾਂ ਕੋਈ ਜ਼ਾਲਮ ਆ ਜਾਏ ਜਾਂ ਕੋਈ ਬਿਮਾਰੀ ਵੱਡੀ ਫੈਲ ਜਵੇ ਤਾਂ ਲੋਕ ਜਿਹੜੇ ਆਏ ਆਪਣੇ ਪਲਾਨ ਕਰ ਜਾਂਦੇ ਆ ਜੀ ਜੀ ਬਿਲਕੁਲ ਹਾਂ ਇੱਕ ਇੱਕ ਚੀਜ਼ਾਂ ਜਿਹੜੀਆਂ ਮੈਂ ਲੋਕਾਂ ਕੋਲ ਸੁਣੀਆਂ ਸੀ ਕਿਉਂਕਿ ਅਸੀਂ ਜਿਹੜਾ ਵਾ ਦਰਬਾਰ ਸਾਹਿਬ ਵੀ ਜਾਣੇ ਕਥਾ ਵੀ ਰੋ ਸੁਣਦੇ ਆ ਜੀ ਦਰਸ਼ਕੋ ਜੀ ਅੱਜ ਦੀ ਦੁਨੀਆ ਚ ਅਸੀਂ ਕਿਤੇ ਵੀ ਜਾਣਾ ਹੈ ਘਰੋਂ ਬਾਹਰ ਨਿਕਲਣਾ ਹੈ ਸਬਜ਼ੀ ਲੈਣ ਜਾਣਾ ਹੈ ਜਾਂ ਕੋਈ ਸਮਾਨ ਲੈਣ ਜਾਣਾ ਹੈ ਕਿਤੇ ਘੁੰਮਣ ਫਿਰਨ ਜਾਣਾ ਹੈ ਜਾਂ ਕਿਤੇ ਵੀ ਜਾਣਾ ਹੈ ਕਿਸੇ ਵੀ ਜ਼ਰੂਰੀ ਕੰਮ ਜਾਣਾ ਸਾਨੂੰ ਹਰ ਇੱਕ ਨੂੰ ਸਾਥ ਦੀ ਲੋੜ ਪੈਂਦੀ ਹੈ ਕੋਈ ਵੀ ਕੰਮ ਹੋਵੇ ਸਾਥ ਤੋਂ ਬਿਨਾ ਨਹੀਂ ਹੁੰਦਾ ਮਗਰ ਜੇ ਗੱਲ ਕਰੀਏ ਸਰਦਾਰ ਮੰਗਲ ਸਿੰਘ ਜੀ ਦੀ ਤੇ ਉਹਨਾਂ ਨੇ ਐਡੀ ਵੱਡੀ ਆਪਣੀ ਜੜੀ ਯਾਤਰਾ ਹੈ ਉਹ ਪੂਰੀ ਜੜੀ ਹੈ ਸਾਈਕਲ ਦੇ ਨਾਲ ਸਿਰਫ ਸਾਈਕਲ ਨੂੰ ਆਪਣਾ ਹਮਸਫਰ ਬਣਾਇਆ ਇਕੱਲੇ ਕੀਤੀ ਕਿਸੇ ਦੇ ਨਾਲ ਗੱਲਬਾਤ ਕਿਤੇ ਬਿਨਾ ਕਿਸੇ ਨੂੰ ਮਿਲੇ ਜੁਲੇ ਬਿਨਾ ਕਿ ਐਨੇ 37 ਦਿਨਾਂ ਦੇ ਜਿਹੜੇ ਸਫਰ ਵਿੱਚ ਆਪਣੇ ਜਿਹੜੇ ਹਮਰਾਹੀ ਬਣਾਇਆ ਉਹਨਾਂ ਨੇ ਆਪਣੀ ਸਾਈਕਲ ਨੂੰ ਬਣਾਇਆ ਬਹੁਤ ਹੀ ਔਖਾ ਕੰਮ ਕੀਤਾ ਅਸੀਂ ਸੱਚ ਤੁਹਾਡੇ ਦਿਲ ਤੋਂ ਸਾਡੇ ਦਿਲ ਤੋਂ ਤੁਹਾਡੇ ਲਈ ਬਹੁਤ ਬਹੁਤ ਰਿਸਪੈਕਟ ਹੈਗੀ ਹੈ ਤੇ ਇਹ ਜਿਹੜੀ ਮਿਸਾਲ ਤੁਸੀਂ ਕਾਇਮ ਕੀਤੀ ਹੈ ਤੁਹਾਡੇ ਇਸ ਦੇ ਲਈ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਥੈਂਕ ਯੂ ਮਿਹਰਬਾਨੀ ਸੋ ਅਸੀਂ ਇਸ ਜਿਹੜੀ ਸੋਨੇ ਜਿ ਸਨੇਹ ਦੇ ਨਾਲ ਤੁਹਾਡੇ ਨਾਲ ਜੁੜੇ ਆ ਇਸ ਤਰ੍ਹਾਂ ਦੀ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਲੈ ਕੇ ਤੁਹਾਡੇ ਨਾਲ ਜੁੜਦੇ ਰਾਂਗੇ ਤੁਸੀਂ ਪੰਜਾਬ ਕੇਸਰੀ ਵੇਖਦੇ ਰਹੋ ਕੈਮਰਾਮੈਨ ਪਰਮ ਦੇ ਨਾਲ ਕਵੀਸ਼ਾ ਰੋੜਾ ਪੰਜਾਬ ਕੇਸਰੀ ਦਰਸ਼ਨ ਟੀਵੀ